ਗੁਰਦੁਆਰਾ ਗੁਰੂਸਰ ਸਤਲਾਨੀ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਜੋ ਹਿੰਦ ਪਾਕ ਦੀ ਜੰਗ ਦਾ ਮਾਹੌਲ ਬਣਿਆ ਆ, ਇਹਦੇ ਸਬੰਧ ਵਿੱਚ ਸਮੁੱਚੇ ਹੀ ਇਲਾਕੇ ਵਾਸਤੇ ਗੁਰਦੁਆਰਾ ਸਾਹਿਬ ਵਿਖੇ ਯੋਗ ਪ੍ਰਬੰਧ ਕਰਨ ਵਾਸਤੇ, ਲੰਗਰ ਪ੍ਰਸ਼ਾਦਾ ਤਿਆਰ ਕਰਨ ਵਾਸਤੇ ਆਦੇਸ਼ ਹੋਏ ਆ। ਪਿੰਡਾਂ 'ਚ ਉੱਠ ਕੇ ਇੱਥੇ ਗੁਰਦੁਆਰਾ ਸਤਲਾਨੀ ਸਾਹਿਬ ਆਉਂਦਾ ਆ, ਉਹਨਾਂ ਨੂੰ ਲੰਗਰ ਵਾਸਤੇ, ਰਿਹਾਇਸ਼ ਵਾਸਤੇ ਬਹੁਤ ਵਧੀਆ ਪ੍ਰਬੰਧ ਜਿਹੜਾ ਗੁਰਦੁਆਰਾ ਸਾਹਿਬ ਵੱਲੋਂ ਕੀਤਾ ਗਿਆ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ। ਰਿਹਾਇਸ਼ ਵੱਲੋਂ ਤਕਰੀਬਨ ਸਾਡੇ ਕੋਲ ਜਿਹੜੇ ਆ ਵੱਡੇ ਹਾਲ ਆ ਤੇ ਉਹਨਾਂ ਦੇ ਵਿੱਚ ਜਿਹੜਾ ਮਤਲਬ ਵੀ ਅਸੀਂ ਗੱਦੇ ਜੋ ਵੀ ਆ, ਚਾਦਰਾਂ ਪਰਿਵਾਰਾਂ ਸਮੇਤ ਜਿਹੜਾ ਬਾਰਡਰਾਂ ਤੋਂ ਪਰੇ ਜਿਹੜੇ ਆ ਉਹਨਾਂ ਵਾਸਤੇ ਕੀਤਾ। ਫਿਲਹਾਲ ਪਿੰਡਾਂ ਵਾਲਿਆਂ ਨੂੰ ਤਾਂ ਅਜੇ ਇਹੀ ਅਪੀਲ ਆ ਵੀ ਅਫਵਾਹਾਂ ਤੋਂ ਬਚਣਾ ਚਾਹੀਦਾ ਆ। ਇਹੋ ਜਿਹਾ ਕੋਈ ਅਜੇ ਮਾਹੌਲ ਨਹੀਂ ਹੈਗਾ, ਨਾ ਕੋਈ ਮਤਲਬ ਸਾਡੇ ਕੋਲ ਇਹੋ ਜਿਹੀ ਅਜੇ ਤੱਕ ਇਨਫੋਰਮੇਸ਼ਨ ਆਈ ਆ। ਜੇ ਕਿ ਹੋਈ ਤੇ ਉਹਦੇ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਵਧੀਆ ਪ੍ਰਬੰਧ ਕੀਤੇ ਜਾਣਗੇ। ਮੇਰਾ ਨਾਮ ਹਰਵਿੰਦਰ ਸਿੰਘ, ਮੈਨੇਜਰ ਗੁਰਦੁਆਰਾ ਗੁਰੂਸਰ ਸਤਲਾਨੀ ਸਾਹਿਬ, ਪਾਤਸ਼ਾਹੀ ਛੇਵੀਂ, ਹੁਸ਼ਿਆਰ ਨਗਰ।
ਸਾਹਮਣੇ ਦੇਖੇ ਮੈਨੇਜਰ ਸਾਹਿਬ, ਐਸਜੀਪੀਸੀ ਅਨਾਉਂਸ ਕੀਤਾ ਬਾਰਡਰ ਬੈਲਟ ਤੋਂ ਜੋ ਹਾਲਾਤ ਬਣੇ, ਕੀ ਅਨਾਉਂਸ ਕੀਤਾ ਉਹ ਦੇਖੋ ਜੀ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਵੱਲੋਂ ਹੋਏ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਗੁਰਦੁਆਰਾ ਗੁਰੂਸਰ ਸਤਲਾਨੀ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਜੋ ਹਿੰਦ ਪਾਕ ਦੀ ਜੰਗ ਦਾ ਮਾਹੌਲ ਬਣਿਆ ਆ, ਇਹਦੇ ਸਬੰਧ ਵਿੱਚ ਸਮੁੱਚੇ ਹੀ ਇਲਾਕੇ ਵਾਸਤੇ ਗੁਰਦੁਆਰਾ ਸਾਹਿਬ ਵਿਖੇ ਯੋਗ ਪ੍ਰਬੰਧ ਕਰਨ ਵਾਸਤੇ, ਲੰਗਰ ਪ੍ਰਸ਼ਾਦਾ ਤਿਆਰ ਕਰਨ ਵਾਸਤੇ ਆਦੇਸ਼ ਹੋਏ ਆ। ਜੋ ਇਹ ਵੀ ਕੋਈ ਪਿੰਡਾਂ 'ਚ ਉੱਠ ਕੇ ਇੱਥੇ ਗੁਰਦੁਆਰਾ ਸਤਲਾਨੀ ਸਾਹਿਬ ਆਉਂਦਾ ਆ, ਉਹਨਾਂ ਨੂੰ ਲੰਗਰ ਵਾਸਤੇ, ਰਿਹਾਇਸ਼ ਵਾਸਤੇ ਬਹੁਤ ਵਧੀਆ ਪ੍ਰਬੰਧ ਜਿਹੜਾ ਗੁਰਦੁਆਰਾ ਸਾਹਿਬ ਵੱਲੋਂ ਕੀਤਾ ਗਿਆ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ।
ਰਿਹਾਇਸ਼ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ, ਕੋਈ ਹਾਲ ਕਿਸ ਤਰ੍ਹਾਂ ਦੇ?
ਰਿਹਾਇਸ਼ ਵੱਲੋਂ ਤਕਰੀਬਨ ਸਾਡੇ ਕੋਲ ਜਿਹੜੇ ਆ ਵੱਡੇ ਹਾਲ ਆ ਤੇ ਉਹਨਾਂ ਦੇ ਵਿੱਚ ਜਿਹੜਾ ਮਤਲਬ ਵੀ ਅਸੀਂ ਗੱਦੇ ਜੋ ਵੀ ਆ, ਚਾਦਰਾਂ ਪਰਿਵਾਰਾਂ ਸਮੇਤ ਜਿਹੜਾ ਬਾਰਡਰਾਂ ਤੋਂ ਪਰੇ ਜਿਹੜੇ ਆ ਉਹਨਾਂ ਵਾਸਤੇ ਕੀਤਾ।
ਪਿੰਡ ਵਾਲਿਆਂ ਨੂੰ ਕੀ ਅਪੀਲ ਕਰੋ ਕੋਈ ਕਿਸੇ ਤਰ੍ਹਾਂ ਦਾ ਤੁਹਾਡੇ ਵੱਲੋਂ?
ਫਿਲਹਾਲ ਪਿੰਡਾਂ ਵਾਲਿਆਂ ਨੂੰ ਤਾਂ ਅਜੇ ਇਹੀ ਅਪੀਲ ਆ ਵੀ ਅਫਵਾਹਾਂ ਤੋਂ ਬਚਣਾ ਚਾਹੀਦਾ ਆ। ਇਹੋ ਜਿਹਾ ਕੋਈ ਅਜੇ ਮਾਹੌਲ ਨਹੀਂ ਹੈਗਾ, ਨਾ ਕੋਈ ਮਤਲਬ ਸਾਡੇ ਕੋਲ ਇਹੋ ਜਿਹੀ ਅਜੇ ਤੱਕ ਇਨਫੋਰਮੇਸ਼ਨ ਆਈ ਆ। ਜੇ ਕਿ ਹੋਈ ਤੇ ਉਹਦੇ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਵਧੀਆ ਪ੍ਰਬੰਧ ਕੀਤੇ ਜਾਣਗੇ, ਜੋ ਕਿ ਕੱਲ੍ਹ ਦੇ ਸਾਨੂੰ ਦਫ਼ਤਰ ਵੱਲੋਂ ਦਿਸ਼ਾ ਨਿਰਦੇਸ਼ ਪਹੁੰਚ ਚੁੱਕੇ ਹਨ। ਮੇਰਾ ਨਾਮ ਹਰਵਿੰਦਰ ਸਿੰਘ, ਮੈਨੇਜਰ ਗੁਰਦੁਆਰਾ ਗੁਰੂਸਰ ਸਤਲਾਨੀ ਸਾਹਿਬ, ਪਾਤਸ਼ਾਹੀ ਛੇਵੀਂ, ਹੁਸ਼ਿਆਰ ਨਗਰ।
ਸਾਹਮਣੇ ਦੇਖੇ ਮੈਨੇਜਰ ਸਾਹਿਬ, ਐਸਜੀਪੀਸੀ ਅਨਾਉਂਸ ਕੀਤਾ ਬਾਰਡਰ ਬੈਲਟ ਤੋਂ ਜੋ ਹਾਲਾਤ ਬਣੇ, ਕੀ ਅਨਾਉਂਸ ਕੀਤਾ ਉਹ ਦੇਖੋ ਜੀ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਵੱਲੋਂ ਹੋਏ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਗੁਰਦੁਆਰਾ ਗੁਰੂਸਰ ਸਤਲਾਨੀ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਜੋ ਹਿੰਦ ਪਾਕ ਦੀ ਜੰਗ ਦਾ ਮਾਹੌਲ ਬਣਿਆ ਆ, ਇਹਦੇ ਸਬੰਧ ਵਿੱਚ ਸਮੁੱਚੇ ਹੀ ਇਲਾਕੇ ਵਾਸਤੇ ਗੁਰਦੁਆਰਾ ਸਾਹਿਬ ਵਿਖੇ ਯੋਗ ਪ੍ਰਬੰਧ ਕਰਨ ਵਾਸਤੇ, ਲੰਗਰ ਪ੍ਰਸ਼ਾਦਾ ਤਿਆਰ ਕਰਨ ਵਾਸਤੇ ਆਦੇਸ਼ ਹੋਏ ਆ। ਜੋ ਇਹ ਵੀ ਕੋਈ ਪਿੰਡਾਂ 'ਚ ਉੱਠ ਕੇ ਇੱਥੇ ਗੁਰਦੁਆਰਾ ਸਤਲਾਨੀ ਸਾਹਿਬ ਆਉਂਦਾ ਆ, ਉਹਨਾਂ ਨੂੰ ਲੰਗਰ ਵਾਸਤੇ, ਰਿਹਾਇਸ਼ ਵਾਸਤੇ ਬਹੁਤ ਵਧੀਆ ਪ੍ਰਬੰਧ ਜਿਹੜਾ ਗੁਰਦੁਆਰਾ ਸਾਹਿਬ ਵੱਲੋਂ ਕੀਤਾ ਗਿਆ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ।
ਰਿਹਾਇਸ਼ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ, ਕੋਈ ਹਾਲ ਕਿਸ ਤਰ੍ਹਾਂ ਦੇ?
ਰਿਹਾਇਸ਼ ਵੱਲੋਂ ਤਕਰੀਬਨ ਸਾਡੇ ਕੋਲ ਜਿਹੜੇ ਆ ਵੱਡੇ ਹਾਲ ਆ ਤੇ ਉਹਨਾਂ ਦੇ ਵਿੱਚ ਜਿਹੜਾ ਮਤਲਬ ਵੀ ਅਸੀਂ ਗੱਦੇ ਜੋ ਵੀ ਆ, ਚਾਦਰਾਂ ਪਰਿਵਾਰਾਂ ਸਮੇਤ ਜਿਹੜਾ ਬਾਰਡਰਾਂ ਤੋਂ ਪਰੇ ਜਿਹੜੇ ਆ ਉਹਨਾਂ ਵਾਸਤੇ ਕੀਤਾ।
ਪਿੰਡ ਵਾਲਿਆਂ ਨੂੰ ਕੀ ਅਪੀਲ ਕਰੋ ਕੋਈ ਕਿਸੇ ਤਰ੍ਹਾਂ ਦਾ ਤੁਹਾਡੇ ਵੱਲੋਂ?
ਫਿਲਹਾਲ ਪਿੰਡਾਂ ਵਾਲਿਆਂ ਨੂੰ ਤਾਂ ਅਜੇ ਇਹੀ ਅਪੀਲ ਆ ਵੀ ਅਫਵਾਹਾਂ ਤੋਂ ਬਚਣਾ ਚਾਹੀਦਾ ਆ। ਇਹੋ ਜਿਹਾ ਕੋਈ ਅਜੇ ਮਾਹੌਲ ਨਹੀਂ ਹੈਗਾ, ਨਾ ਕੋਈ ਮਤਲਬ ਸਾਡੇ ਕੋਲ ਇਹੋ ਜਿਹੀ ਅਜੇ ਤੱਕ ਇਨਫੋਰਮੇਸ਼ਨ ਆਈ ਆ। ਜੇ ਕਿ ਹੋਈ ਤੇ ਉਹਦੇ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਵਧੀਆ ਪ੍ਰਬੰਧ ਕੀਤੇ ਜਾਣਗੇ, ਜੋ ਕਿ ਕੱਲ੍ਹ ਦੇ ਸਾਨੂੰ ਦਫ਼ਤਰ ਵੱਲੋਂ ਦਿਸ਼ਾ ਨਿਰਦੇਸ਼ ਪਹੁੰਚ ਚੁੱਕੇ ਹਨ।